ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ ਤੇਈਵਾਂ। ਵਿਆਹ ਸ਼ਾਦੀ ਦਾ ਮਸਲਾ ਸਾਡੇ ਸਮਾਜ ਵਿੱਚ ਆਰਥਿਕ ਦ੍ਰਿਸ਼ਟੀਕੋਣ ਤੋਂ ਹੱਲ ਕੀਤਾ ਜਾਂਦਾ ਹੈ। ਇਹੋ ਕਾਰਨ ਹੈ ਕਿ ਮਾਪੇ, ਖਾਸ ਕਰਕੇ ਗਰੀਬ ਮਾਪੇ, ਉਸੇ ਦਿਨ ਤੋਂ ਚਿੰਤਾ ਦਾ ਸ਼ਿਕਾਰ ਹੋ ਜਾਂਦੇ ਨੇ ਜਿਸ ਦਿਨ ਉਹਨਾਂ ਦੇ ਘਰ ਵਿੱਚ ਲੜਕੀ ਦਾ ਜਨਮ ਹੁੰਦਾ ਹੈ। ਆਰਥਿਕਤਾ ਤੋਂ ਦੂਸਰਾ ਨੰਬਰ ਹੈ ਤਾਲੀਮ ਦਾ। ਜਿਹੜੇ ਮਾਪੇ ਧੀਆਂ ਨੂੰ ਰੱਜਵਾਂ ਦਾਜ ਦੇਣ ਤੋਂ ਅਸਮਰੱਥ ਹੋਣ, ਕਿਸੇ ਹੱਦ ਤੀਕ ਉਹਨਾਂ ਦਾ ਪਰਦਾ ਕੱਜਿਆ ਜਾਂਦਾ ਹੈ ਜੇ ਉਹਨਾਂ ਨੇ ਧੀ ਨੂੰ ਉੱਚੀ ਵਿੱਦਿਆ ਦਿਵਾਈ ਹੋਵੇ। ਰਾਣੋ ਦੇ ਮਾਪੇ ਵੀ ਤਾਂ ਗਰੀਬ ਸ਼੍ਰੇਣੀ ਵਿੱਚੋਂ ਸਨ। ਸ਼ਾਇਦ ਇਹੋ ਵਜ੍ਹਾ ਸੀ ਕਿ ਮੁਨਸ਼ੀ ਬੰਤੀ ਨੇ ਰਾਣੋ ਨੂੰ ਵੱਧ ਤੋਂ ਵੱਧ ਪੜ੍ਹਾਉਣ ਦੀ ਠਾਣ ਰੱਖੀ ਸੀ। ਜੇ ਉਹ ਧੀ ਨੂੰ ਸੋਨੇ-ਚਾਂਦੀ ਵਿੱਚ ਮੜ੍ਹ ਕੇ ਵਿਆਹੁਣ ਜੋਗੇ ਨਹੀਂ ਸਨ ਤਾਂ ਤਾਲੀਮੀ ਪੱਖ ਤੋਂ ਇਹ ਕਸਰ ਪੂਰੀ ਕਰ ਦੇਣਗੇ, ਇਹੋ ਟੀਚਾ ਸੀ ਦੋਹਾਂ ਦਾ। ਪਰ ਉਹਨਾਂ ਲਈ "ਗਰੀਬਾਂ ਰੱਖੇ ਰੋਜ਼ੇ ਦਿਨ ਵੱਡੇ ਆਏ" ਵਾਲੀ ਗੱਲ ਬਣ ਗਈ। ਮੁਨਸ਼ੀਗਿਰੀ ਦਾ ਧੰਦਾ ਕੋਈ ਉਪਜਾਊਆਂ ਵਿੱਚੋਂ ਉਪਜਾਊ ਧੰਦਾ ਨਹੀਂ ਸੀ। ਮੁੱਢਲੇ ਦਿਨੀਂ, ਜਦੋਂ ਪਾਰਟੀਸ਼ਨ ਤੋਂ ਬਾਅਦ ਰਫੂਜੀਆਂ ਦੇ ਕਲਮਾਂ ਦੀ ਭਰਮਾਰ ਸੀ, ਮੁਨਸ਼ੀ ਬਿਸ਼ਨ ਦਾਸ ਦਾ ਕੰਮ ਖਾਸਾ ਰਿਲਕ ਪਿਆ ਸੀ। ਪਰ ਮਗਰੋਂ ਜਿਉਂ-ਜਿਉਂ ਕਲਮਾਂ ਦੀ ਭੀੜ ਘਟਦੀ-ਘਟਦੀ ਗਈ, ਤਿਵੇਂ-ਤਿਵੇਂ ਵਕੀਲਾਂ-ਮੁਨਸ਼ੀਆਂ ਦੇ ਭਾਂਡੇ ਵੀ ਸੱਖਣੇ ਹੋਣੇ ਸ਼ੁਰੂ ਹੋ ਗਏ। ਤੇ ਉੱਤੋਂ ਜਿਹੜੀ ਦੂਜੀ ਬਿੱਜ ਆ ਪਈ, ਪਿੰਡਾਂ ਵਿੱਚ ਪੰਚਾਇਤਾਂ ਦਾ ਜਾਲ ਵਿਛਣ ਦੀ, ਇਸ ਨੇ ਤਾਂ ਭੱਠਾ ਹੀ ਬਿਠਾਲ ਦਿੱਤਾ। ਇੱਕ ਤਾਂ ਕੰਮ-ਧੰਦੇ ਦਾ ਇਹ ਹਾਲ, ਦੂਜਾ ਲੜਾਈ ਲੱਗ ਜਾਣ ਕਰਕੇ ਮਹਿੰਗਾਈ ਦਿਨੋਂ-ਦਿਨ ਕਾਫ਼ੀ ਤੰਗ ਕਰ ਰਹੀ ਸੀ। ਇਸ ਹਾਲਤ ਵਿੱਚ ਉੱਚੀ ਤਾਲੀਮ ਦਿਖਾਉਣੀ ਸੋਨੇ ਦਾ ਕੁਸ਼ਤਾ ਖਾਣ ਵਾਲੀ ਗੱਲ ਸੀ। ਕਿੱਥੇ ਤਾਂ ਮੁਨਸ਼ੀ ਬਿਸ਼ਨ ਦਾਸ ਕੁੜੀ ਨੂੰ ਬੀ. ਏ., ਬੀ. ਟੀ. ਕਰਾਉਣ ਦੇ ਦਈਏ ਬੰਨ੍ਹੀ ਬੈਠਾ ਸੀ ਤੇ ਕਿੱਥੇ ਹੁਣ ਦਸਵੀਂ ਪਾਸ ਕਹਾਣੀ ਵੀ ਉਸ ਲਈ ਕਾਬਲ ਗ਼ਜ਼ਨੀ ਫ਼ਤਿਹ ਕਰਨ ਵਾਲੀ ਮੁਹਿੰਮ ਬਣ ਗਈ। ਸੱਤਿਆ ਦੀਆਂ ਦੋ-ਚਾਰ ਧੀਆਂ ਤਾਂ ਹੈ ਨਹੀਂ ਸਨ। ਵਿਚਾਰੀ ਦੀ ਵੇਲ ਨੂੰ ਬੱਸ ਇੱਕੋ ਚੂਆ ਪੈ ਕੇ ਰਹਿ ਗਿਆ ਸੀ। ਉਹ ਅਕਸਰ ਸੋਚਦੀ ਹੁੰਦੀ ਸੀ, ਇੱਕੋ-ਇੱਕ ਕੁੜੀ ਹੈ ਮੇਰੀ। ਜੇ ਇਸ ਦੀਆਂ ਵੀ ਰੀਝਾਂ ਮੁਰਾਦਾਂ ਨਾ ਕੀਤੀਆਂ ਤਾਂ ਧ੍ਰਿਗ ਹੈ ਮੇਰੇ ਜੀਣ ਨੂੰ। ਮੈਂ ਡੁੱਬੀ ਤਾਂ ਜੇ ਸਾਹ ਨਾ ਆਇਆ। ਪਰ ਡੁੱਬੀ ਤਾਂ ਜੇ ਸਾਹ ਨਾ ਆਇਆ। ਜਿਵੇਂ ਗਿਣਵੀਆਂ ਹੱਡੀਆਂ 'ਤੇ ਮਿਣਵਾਂ ਸ਼ੋਰਬਾ ਹੋਵੇ, ਉੱਥੇ ਨੰਗੀ ਨਹਾਏਗੀ ਕੈਂ ਤੇ ਨੁੱਚੜੇਗੀ ਕੀ? ਪਰ ਸੱਤਿਆ ਰੂਹ ਛੱਡਣ ਵਾਲੀ ਤੀਵੀਂ ਨਹੀਂ ਸੀ। ਉੱਧਰ ਜੇ ਪਤੀ-ਦੇਵਤਾ ਪਟਵਾਰਗਿਰੀ ਦੀ ਮੁੜ ਪ੍ਰਾਪਤੀ ਲਈ ਭੱਜੇ-ਨੱਠੇ ਫਿਰਦੇ ਸਨ ਤੇ ਇੱਧਰ ਇਸ ਬੀਬੀ ਰਾਣੀ ਨੇ ਧੀ ਲਈ ਵਰ-ਘਰ ਲੱਭਣ ਵਿੱਚ ਦਿਨ-ਰਾਤ ਇੱਕ ਕਰ ਰੱਖਿਆ ਸੀ। ਜਿੱਥੇ-ਜਿੱਥੇ ਵੀ ਉਸ ਦਾ ਪਾਣੀ ਚੜ੍ਹਦਾ ਸੀ, ਚਾਕਰੀਆਂ ਕਰਦੀ ਫਿਰਦੀ। ਉੱਧਰ ਰਾਣੋ ਸੀ ਕਿ ਲਗਰ ਵਾਂਗ ਵਧਦੀ ਚਲੀ ਜਾ ਰਹੀ ਸੀ। ਸੱਤਿਆ ਜਿੰਨੀ ਵਾਰੀ ਵੀ ਨਜ਼ਰ ਭਰ ਕੇ ਉਸ ਵੱਲ ਤੱਕਦੀ, ਉਸ ਨੂੰ ਲੱਗਦਾ ਜਿਵੇਂ ਕੁੜੀ ਨੂੰ ਗਿੱਠ ਵਾਰ ਆ ਰਿਹਾ ਹੈ। ਉਸ ਦੇ ਹੀਏ ਨੂੰ ਡੋਬ ਪੈਣ ਲੱਗ ਪੈਂਦੇ। ਨਿਰਾਸ਼ਾ ਦੇ ਇਸ ਹਨੇਰੇ ਮਾਹੌਲ ਵਿੱਚ ਆਸ਼ਾ ਦੀ ਪੇਤਲੀ ਜਿਹੀ ਕਿਰਨ, ਪਤਲੀ ਜਿਹੀ ਕਿਰਨ ਇੱਕ ਹੋਰ ਵੀ ਸੀ ਤੇ ਇਹ ਸੀ ਗੁਆਂਢੀਆਂ ਦਾ ਮੁੰਡਾ ਮੋਤੀ, ਜਿਸ ਉੱਤੇ ਦੋਹਾਂ ਪਤੀ-ਪਤਨੀ ਦੀ ਚੁਰੱਕੀ ਤੱਕ ਸੀ। ਅਕਸਰ ਸੋਚਦੇ ਹੁੰਦੇ ਸਨ ਦੋਵੇਂ ਕਿ ਕੀ ਹੋਇਆ ਜੇ ਮੁੰਡਾ ਸਿੱਖਾਂ ਦਾ ਹੈ ਤੇ ਦੋਹਾਂ ਟੱਬਰਾਂ ਵਿੱਚ ਐਡਾ ਹਿੱਤ-ਪਿਆਰ ਹੈ। ਮੁੰਡਾ-ਕੁੜੀ ਵੀ ਇੱਕ ਦੂਹੇ ਦੇ ਸਾਹੀਂ ਜੀਂਦੇ ਨੇ। ਘਰ ਉਹਨਾਂ ਦਾ ਆਪਣਾ, ਭੌਂ-ਪੈਲੀ ਆਪਣੀ। ਜੇ ਕਦੀ ਵੇਲ ਬਨੇਰੇ ਚੜ੍ਹ ਜਾਵੇ ਤਾਂ ਕੀ ਹਰਜ ਹੈ? ਇੱਕ ਤੋਂ ਵੱਧ ਵੇਰਾਂ ਸੱਤਿਆ ਨੇ ਤਾਰੋ ਤਾਰੋ ਨੂੰ ਟੋਹਿਆ-ਟੁੰਬਿਆ ਸੀ ਤੇ ਹਰ ਵੇਰਾਂ ਤਾਰੋ ਵੱਲੋਂ ਉਸ ਨੂੰ ਤਸੱਲੀਬਖ਼ਸ਼ ਜਵਾਬ ਮਿਲਿਆ ਸੀ। ਬਲਕਿ ਇੱਕ ਵਾਰੀ ਤਾਂ ਤਾਰੋ ਨੇ ਇੱਥੋਂ ਤੱਕ ਆਖ ਦਿੱਤਾ ਸੀ ਕਿ ਲੋਕੀਂ ਧੀਆਂ ਦੇ ਕੇ ਪੁੱਤਰ ਵਿਆਹੁੰਦੇ ਨੇ, ਮੈਂ ਪੁੱਤਰ ਦੇ ਕੇ ਧੀ ਵਿਆਹਾਂਗੀ। ਤੇ ਤਾਰੋ ਦੀ ਇਹ ਗੱਲ ਸੁਣ ਕੇ ਸੱਤਿਆ ਖੁਸ਼ੀ ਵਿੱਚ ਫੁੱਲੀ ਨਹੀਂ ਸੀ ਸਮਾਂਦੀ। ਪਰ ਬਦਕਿਸਮਤੀ ਜੋ ਵੀ ਨਾ ਕਰਾਏ ਬੇੜਾ ਥੋੜ੍ਹਾ, ਮੋਤੀ ਨੇ ਸਾਰਾ ਖੇਲ ਹੀ ਵਿਗਾੜ ਕੇ ਰੱਖ ਦਿੱਤਾ। ਪਹਿਲਾਂ ਜਿੱਥੇ ਆਪਣੇ ਵਿਆਹ-ਸ਼ਾਦੀ ਬਾਰੇ ਕੋਈ ਵੀ ਜ਼ਿਕਰ ਘਰ ਵਿੱਚ ਛਿੜਦਾ ਤਾਂ ਰਾਣੋ ਦਾ ਦਿਲ ਵਿੱਚ ਕੁਤਕੁਤਾਲੀਆਂ ਤੇ ਸਰੀਰ ਵਿੱਚ ਸਪੰਦਨ ਜਿਹਾ ਹੋਣ ਲੱਗ ਪੈਂਦਾ ਸੀ ਤੇ ਬੂਹੇ-ਬਾਰੀਆਂ ਪਿੱਛੇ ਲੁਕ-ਲੁਕ ਕੇ ਉਹ ਇਹਨਾਂ ਗੱਲਾਂ ਨੂੰ ਸੁਣਿਆ ਕਰਦੀ ਸੀ। ਉੱਥੇ ਹੁਣ ਉਸ ਦਾ ਇਹ ਹਾਲ ਕਿ ਜਿਉਂ ਹੀ ਘਰ ਵਿੱਚ ਇਸ ਕਿਸਮ ਦਾ ਕੋਈ ਪ੍ਰਸੰਗ ਛਿੜਿਆ ਕਿ ਰਾਣੋ ਦੇ ਮੱਥੇ ਵੱਟ ਪੈ ਜਾਂਦੇ। ਇਹਨਾਂ ਦਿਨਾਂ ਵਿੱਚ ਰਾਣੋ ਦੇ ਧਿਆਨ ਨੂੰ ਤੇ ਉਸ ਦੀਆਂ ਰੁਚੀਆਂ ਨੂੰ ਬੱਸ ਇੱਕੋ ਚੀਜ਼ ਨੇ ਮੱਲਿਆ ਹੋਇਆ ਸੀ, ਮੋਤੀ ਨੇ। ਮੋਤੀ ਜਦੋਂ ਦਾ ਉਸ ਨੂੰ ਮਿਲ ਕੇ ਗਿਆ ਹੈ, ਨਾ ਕੋਈ ਖ਼ਤ ਤੇ ਨਾ ਕੋਈ ਪੱਤਰ। ਭਾਵੇਂ ਕਿ ਨਿੱਖੜਨ ਲੱਗਿਆਂ ਮੋਤੀ ਨੂੰ ਉਸ ਨੇ ਮੁੜ-ਮੁੜ ਚਿਤਾਣੀਆਂ ਕੀਤੀਆਂ ਸਨ। ਪਰ ਇਸ ਦਾ ਇਹ ਮਤਲਬ ਨਹੀਂ ਕਿ ਚਿੱਠੀ ਨਾ ਪਾਣ ਕਰਕੇ ਉਸ ਨੂੰ ਮੋਤੀ ਉੱਤੇ ਗੁੱਸਾ ਆਉਂਦਾ ਹੋਵੇ। ਸ਼ਾਇਦ ਆਉਂਦਾ ਹੀ, ਜੇ ਨਿੱਖੜਨ ਤੋਂ ਪਹਿਲਾਂ ਮੋਤੀ ਨੇ ਉਸ ਨੂੰ ਇਹ ਨਾ ਕਿਹਾ ਹੁੰਦਾ। "ਚਿੱਠੀ? ਤੇਰਾ ਖ਼ਿਆਲ ਠੀਕ ਹੈ ਰਾਣੋ ਕਿ ਚਿੱਠੀ ਨਾਲ ਅੱਧੀ ਮੁਲਾਕਾਤ ਹੋ ਜਾਂਦੀ ਹੈ। ਪਰ ਤੂੰ ਨਹੀਂ ਜਾਣਦੀ ਕਿ ਮੋਰਚੇ ਵਿੱਚ ਜਾ ਕੇ ਸਿਪਾਹੀ ਦੀ ਜ਼ਿੰਦਗੀ ਹੋਰ ਦੀ ਹੋਰ ਹੋ ਜਾਇਆ ਕਰਦੀ ਹੈ। ਉਸ ਦੇ ਸਿਰ 'ਤੇ ਬੱਸ ਇੱਕੋ ਧੁਨ ਸਵਾਰ ਰਹਿੰਦੀ ਹੈ ਹਰ ਵੇਲੇ, ਦੁਸ਼ਮਣ ਦਾ ਸਫ਼ਾਇਆ ਕਰਨ ਦੀ। ਅਜਿਹੇ ਵੇਲੇ ਤੂੰ ਆਪ ਹੀ ਸੋਚ ਰਾਣੋ, ਕੀ ਉਹਨਾਂ ਨੂੰ ਚਿੱਠੀਆਂ ਲਿਖਣ ਦਾ ਚੇਤਾ ਰਹਿੰਦਾ ਹੋਵੇਗਾ? ਅਲਬੱਤਾ ਕਦੇ-ਕਦਾਈਂ ਜੇ ਵਿਹਲ ਦੀਆਂ ਘੜੀਆਂ ਮਿਲ ਜਾਣ ਤਾਂ ਗੱਲ ਵੱਖਰੀ ਹੈ। ਸੋ ਤੈਨੂੰ ਮੇਰੀ ਚਿੱਠੀ ਦੀ ਨਾ ਤਾਂ ਬਾਹਲੀ ਉਮੀਦ ਕਰਨੀ ਚਾਹੀਦੀ ਹੈ ਤੇ ਨਾ ਹੀ ਉਡੀਕ।" ਚਿੱਠੀ ਹੀ ਤਾਂ ਕਹਿੰਦਾ ਸੀ ਮੋਤੀ, ਉਹ ਅਕਸਰ ਸੋਚਦੀ। ਜਿਸ ਬੰਦੇ ਦੇ ਘਰ ਨੂੰ ਚੋਰ ਸੰਨ੍ਹ ਲਾ ਰਹੇ ਹੋਣ, ਉਸ ਨੂੰ ਜੇ ਕੋਈ ਆਖੇ ਕਿ ਚੋਰਾਂ ਨੂੰ ਫੜਨ ਤੋਂ ਪਹਿਲਾਂ ਮੰਜੇ ਦੀ ਪੈਂਦ ਕੱਸ ਦੇ ਤਾਂ ਕੀ ਇਹ ਉਸ ਦਾ ਝੱਲਪਣਾ ਨਹੀਂ ਹੋਵੇਗਾ? ਚਿੱਠੀ ਨਾ ਸਹੀ, ਫਿਰ ਵੀ ਮੋਤੀ ਦੀ ਸੁੱਖ-ਸਾਂਦ ਜਾਣਨ ਲਈ ਰਾਣੋ ਹਰ ਵੇਲੇ ਤਰਲੋ-ਮੱਛੀ ਹੋਈ ਰਹਿੰਦੀ।
ਮੋਤੀ ਕਿਸ ਹਾਲਤ ਵਿੱਚ ਹੈ? ਕੀ ਮੋਤੀ ਨਵਾਂ ਨਰੋਆ ਹੈ? ਕੀ ਮੋਤੀ ਸਹੀ ਸਲਾਮਤ ਹੈ? ਇਸ ਕਿਸਮ ਦੇ ਅਨੇਕਾਂ ਪ੍ਰਸ਼ਨ ਹਰ ਵੇਲੇ ਉਸ ਦੇ ਦਿਲ-ਦਿਮਾਗ਼ ਨੂੰ ਝਟਕੇ ਉੱਤੇ ਝਟਕਾ ਦੇਈ ਜਾਂਦੇ ਤੇ ਉਸ ਦੇ ਸਬਰ-ਸੰਤੋਖ ਦੀਆਂ ਕੰਧਾਂ ਨੂੰ ਘੇਰਦੇ ਚਲੇ ਜਾਂਦੇ। ਮੋਤੀ ਦੇ ਸੰਬੰਧ ਵਿੱਚ ਕਿਸੇ ਵੀ ਕਿਸਮ ਦੀ ਕੋਈ ਜਾਣਕਾਰੀ ਪ੍ਰਾਪਤ ਹੋ ਸਕੇ, ਇਸ ਮਨੋਰਥ ਲਈ ਹੀ ਉਸ ਨੇ ਰੋਜ਼ਾਨਾ ਅਖ਼ਬਾਰ ਜਾਰੀ ਕਰਵਾ ਰੱਖਿਆ ਸੀ। ਉਸ ਨੂੰ ਪਤਾ ਸੀ ਕਿ ਇਹਨੀਂ ਦਿਨੀਂ ਅਖ਼ਬਾਰਾਂ ਦਾ ਅੱਧੇ ਤੋਂ ਬਹੁਤਾ ਹਿੱਸਾ ਲੜਾਈ ਦੀਆਂ ਖ਼ਬਰਾਂ ਨਾਲ ਭਰਿਆ ਹੁੰਦਾ ਹੈ। ਜਦੋਂ ਹੀ ਪਰਚਾ ਆਉਂਦਾ ਤਾਂ ਰਾਣੋ ਨੂੰ ਹੋਰ ਸਭ ਕੁਝ ਵਿਸਰ ਜਾਂਦਾ। ਭਾਵੇਂ ਘਿਓ ਦੇ ਕੁੱਪੇ ਰੁੜ੍ਹ ਜਾਣ, ਰਾਣੋ ਨੇ ਤਦ ਤੀਕ ਪਰਚਾ ਹੱਥੋਂ ਨਹੀਂ ਛੱਡਣਾ, ਜਦੋਂ ਤੀਕ ਉਸ ਦਾ ਅਖੰਡ ਪਾਠ ਸਮਾਪਤ ਨਾ ਹੋ ਜਾਵੇ। ਤਦੇ ਇੱਕ ਦਿਨ ਮਾਵਾਂ-ਧੀਆਂ ਵਿੱਚ ਕੁਝ ਖੜਵਾ-ਖੜਵੀ ਹੋ ਪਈ। ਹੁਣੇ-ਹੁਣੇ ਡਾਕੀਆ ਅਖ਼ਬਾਰ ਦਾ ਪੈਕਟ ਸੁੱਟ ਗਿਆ ਸੀ ਤੇ ਰਾਣੋ ਘਰ ਦੇ ਇੱਕ ਕੋਨੇ ਵਿੱਚ ਬੈਠੀ ਉਸ ਦੇ ਪਾਠਣ-ਪੜ੍ਹਨ ਵਿੱਚ ਗੁਆਚੀ ਹੋਈ ਸੀ। ਕਮਰੇ ਵਿੱਚੋਂ ਉਸ ਨੂੰ ਬੁਲਾਵਾ ਆਇਆ ਪਿਆ, "ਰਾਣੋ, ਉਰੇ ਆਈਂ ਰਤਾ।" ਇਹ ਕੁਵੇਲੇ ਦੀ ਵਗਾਰ ਰਾਣੋ ਨੂੰ ਡਾਢੀ ਹੀ ਅਸਹਿ ਜਾਪੀ। ਕਾਸ ਕਾਸ਼ ਖ਼ਾਸ ਕਰਕੇ ਇਸ ਕਰਕੇ ਕਿ ਉਹ ਜੰਮੂ-ਕਸ਼ਮੀਰ ਵਿੱਚ ਹੋ ਰਹੀ ਲੜਾਈ ਦੀਆਂ ਖ਼ਬਰਾਂ ਪਈ ਪੜ੍ਹਦੀ ਸੀ। ਮਾਂ ਦਾ ਗੁੱਸਾ ਅਖ਼ਬਾਰ ਉੱਤੇ ਕੱਢਦਿਆਂ ਪਰਚੇ ਨੂੰ ਇੱਕ ਪਾਸੇ ਪਟਕ ਕੇ ਉਹ ਜਦ ਮਾਂ ਪਾਸ ਪਹੁੰਚੀ ਤਾਂ ਮਾਂ ਦਾ ਚਿਹਰਾ ਹੋਰ ਦਿਨਾਂ ਤੋਂ ਉਲਟ ਅੱਜ ਕੁਝ ਟਹਿਕਿਆ-ਟਹਿਕਿਆ ਜਾਪਿਆ ਉਸ ਲਈ, ਜਿਵੇਂ ਕੋਈ ਬਹੁਤ ਵੱਡੀ ਖ਼ੁਸ਼ਖ਼ਬਰੀ ਸੁਣਾਉਣ ਲੱਗੀ ਹੋਵੇ। "ਬੈਠ ਜਾ ਰਤਾ।" ਤੇ ਬੈਠਣ ਦੀ ਬਜਾਏ ਤਦ ਰਾਣੋ ਨੇ ਖੜ੍ਹਿਆਂ-ਖੜ੍ਹਿਆਂ ਪੁੱਛਿਆ, "ਕੀ ਗੱਲ ਐ ਬੇਬੇ?" ਤਾਂ ਮਿੱਠੇ ਜਿਹੇ ਨਰੋਏ ਨਾਲ ਸੱਤਿਆ ਬੋਲੀ, "ਤੂੰ ਤਾਂ ਚੜ੍ਹੇ ਘੋੜੇ ਸਵਾਰ ਏਂ। ਗੱਲ ਮੈਂ ਕਿਸ ਨਾਲ ਕਰਾਂ? ਬਹਿ ਜਾ ਰਤਾ ਨਿੱਠ ਕੇ।" ਵੱਧੀ-ਰੁੱਧੀ ਰਾਣੋ ਬੈਠ ਤਾਂ ਗਈ, ਪਰ ਧਿਆਨ ਉਸ ਦਾ ਅਖ਼ਬਾਰ ਵੱਲ ਖਿੱਚਿਆ ਹੋਇਆ ਸੀ। "ਲੈ ਬੈਠ ਗਈ ਆਂ, ਦੱਸ।" "ਮੈਂ ਕਿਹਾ, ਅੱਜ ਇੱਕ ਚਿੱਠੀ ਲਿਖ ਦੇ ਆਪਣੇ ਭਾਪਾ ਜੀ ਨੂੰ।" "ਚਿੱਠੀ? ਕੀ ਲਿਖਣਾ ਏ ਚਿੱਠੀ ਵਿੱਚ ਬੇਬੇ?" ਤੇ ਲਿਖਣ ਵਾਲੀ ਗੱਲ ਦੱਸਣ ਤੋਂ ਪਹਿਲਾਂ ਉਸ ਦੀ ਭੂਮਿਕਾ ਵਜੋਂ ਸੱਤਿਆ ਕਹਿਣ ਲੱਗੀ, "ਉੱਤੋਂ ਅੰਨ੍ਹੀ ਹਨੇਰੀ ਪਈ ਝੁੱਲਦੀ ਏ। ਰੱਬ ਜਾਣੇ ਕਿਸ ਦੀਆਂ ਵਧੀਆਂ ਤੇ ਕਿਸ ਦੀਆਂ ਘਟੀਆਂ ਨੇ। ਰੋਜ਼ ਇਹੋ ਸੁਣੀਦਾ ਕਿ ਅੱਜ ਫਲਾਨੀ ਥਾਂ ਬੰਬ ਪਏ, ਅੱਜ ਓਸ ਸ਼ਹਿਰ ਲੜਾਈ ਛਿੜ ਪਈ। ਖ਼ਰੇ ਧੀਏ ਨਸੀਬਾਂ 'ਚ ਕੀ ਲਿਖਿਆ ਏ। ਮਾਪਿਆਂ ਦੀ ਆਂਦਰ ਤਾਂ ਹੀ ਠੰਢੀ ਹੁੰਦੀ ਏ, ਜਦੋਂ ਧੀਆਂ ਕੰਚਕਾਂ ਆਪਣੇ ਘਰੀਂ ਜਾ ਕੇ ਵਸਣ-ਰਸਣ। ਘੜੀ ਦਾ ਵਸਾਹ ਨਹੀਂ। ਮੈਂ ਕਹਿੰਦੀ ਸਾਂ, ਜੇ ਕਦੇ ਜਿਉਂਦੇ ਜੀਅ ਤੇਰੇ ਹੱਥ ਪੀਲੇ ਹੋ ਜਾਂਦੇ, ਤਾਂ ਹੀ ਜਾਣੀਏ ਭਲਾ ਭਲਕ ਦਾ ਸੂਰਜ ਚੜ੍ਹਦਿਆਂ ਤਾਈਂ ਕਿਹੜੇ ਰਾਜੇ ਦਾ ਰਾਜ ਹੁੰਦਾ ਏ।" ਕੁਝ ਕਾਹਲਿਆਂ ਤੇ ਕੁਝ ਕੁਝ ਕਾਹਲਿਆਂ ਪੈ ਕੇ ਰਾਣੋ ਮਾਂ ਦੀ ਗੱਲ ਟੋਕੀ, "ਬੇਬੇ, ਤੂੰ ਤੇ ਹੋਰ ਹੀ ਕਿੱਸੇ ਛੋਹ ਬੈਠੀ ਏਂ। ਮੈਂ ਪੁੱਛਿਆ ਚਿੱਠੀ ਵਿੱਚ ਕੀ ਲਿਖਣਾ ਏ ਭਾਪਾ ਜੀ ਨੂੰ?" "ਨੀ ਉਹੋ ਤੂੰ ਦੱਸਣ ਲੱਗੀ ਏਂ ਤੈਨੂੰ।
ਭੂਮਿਕਾ ਨੂੰ ਪਿੱਛੇ ਛੱਡ ਕੇ ਸੱਤਿਆ ਅਸਲ ਮਜ਼ਮੂਨ ਵੱਲ ਮੁੜੀ। ਲਿਖੀਂ, ਮੁੰਡੇ ਨੂੰ ਰਤਾ ਇੱਕ ਝਾਤੀ ਮਾਰ ਜਾਵੇ ਆ ਕੇ। ਰਤਾ ਵੇਰਵੇ ਨਾਲ ਚਿੱਠੀ ਦੇਈਂ ਸਾਰੀ ਗੱਲ। ਪਰ ਘਰ ਘਰਾਣਾ ਚੰਗਾ ਏ, ਨਾਲੇ ਲੈਣ-ਦੇਣ ਦਾ ਉਹਨਾਂ ਨੂੰ ਕੋਈ ਲੋਭ ਨਹੀਂ, ਕੁੜੀ ਸੁਨੱਖੀ ਚਾਹੀਦੀ ਐ ਉਹਨਾਂ ਨੂੰ। ਨਾਲੇ ਲਿਖ ਦੇਈਂ, ਮੁੰਡਾ ਇੱਕ ਠੇਕੇਦਾਰ ਪਾਸ ਨੌਕਰੀ ਕਰਦਾ ਏ, ਬਾਰਾਂ-ਤੇਰਾਂ ਜਮਾਤਾਂ ਪੜ੍ਹਿਆ ਹੋਇਆ ਹੈ, ਤਨਖ਼ਾਹ ਸਵਾ ਸੌ ਤੇ ਉਤਲੀ ਆਮਦਨ ਦੋ-ਢਾਈ ਸੌ 'ਤੇ ਹੋ ਜਾਂਦੀ ਸੂ। ਨਾਲੇ ਹਾਂ ਸੱਚ, ਇੱਕ ਗੱਲ ਵੀ ਚੇਤੇ ਨਾਲ ਲਿਖੀਂ ਕਿ ਮੁੰਡਾ ਕੱਲਾ-ਕਹਿਰਾ ਏ, ਸਿਰ 'ਤੇ ਨਾ ਮਾਂ ਤੇ ਨਾ ਪਿਓ। ਲਿਖੀਂ, ਇਹੋ ਜਿਹੇ ਮੁੰਡੇ ਭਾਗਾਂ ਨਾਲ ਹੀ ਮਿਲਦੇ ਹੁੰਦੇ ਨੇ। ਅੱਜ-ਕੱਲ੍ਹ ਦੀਆਂ ਸੱਸਾਂ, ਰਾਮ-ਰਾਮ, ਨਿਰਾ ਪੁਰਾ ਹੱਡਾਂ ਦਾ ਖੌਅ। ਆਖਣਗੀਆਂ, ਨੂੰਹ ਆਉਂਦੀ ਹੋਈ ਮਾਪਿਆਂ ਦੇ ਬੂਹੇ ਬਾਰੀਆਂ ਹੀ ਪੁੱਟ ਕੇ ਨਾਲ ਲੈਂਦੀ ਆਵੇ। ਵਿਚਾਰੀਆਂ ਨੂੰਹਾਂ ਨਾਲ ਉਹ ਕੁੱਤੇ-ਖਾਣੀ ਕਰਦੀਆਂ ਨੇ, ਰਹੇ ਰੱਬ ਦਾ ਨਾਂ। ਹੱਡ-ਬੀਤੀ ਏ ਕਿ ਜੱਗ-ਬੀਤੀ, ਮੈਨੂੰ ਈ ਪਤਾ ਏ ਜੀਕਣ ਤੇਰੀ ਦਾਦੀ ਨਾਲ ਕੱਟੀਆਂ ਨੇ। ਬੱਸ ਹਰ ਵੇਲੇ ਮੂੰਹ ਵਿੱਚ ਟੁੱਕਰ ਤੇ ਸਿਰ 'ਤੇ ਛਿੱਤਰ। ਨਾਲੇ ਹਾਂ ਸੱਚ, ਇਹ ਗੱਲ ਵੀ ਲਿਖ ਦੇਈਂ। ਨਾਲੇ ਲਿਖੀਂ, ਨਾਲੇ-ਨਾਲੇ, ਨਾਲੇ-ਨਾਲੇ। ਰਾਣੋ ਇਸ ਨਾਲੇ-ਨਾਲੇ ਦੇ ਸਿਰਲੇਖਾਂ ਥੱਲੇ ਕੀਤੀ ਜਾ ਰਹੀ ਵਿਆਖਿਆ ਨੂੰ ਸੁਣਦੀ-ਸੁਣਦੀ ਜਦੋਂ ਅੱਕ ਗਈ ਤਾਂ ਹੁਲਾਰੇ ਨਾਲ ਉੱਠਦੀ ਹੋਈ ਡਾਢੀ ਹੀ ਕੌੜ ਵਿੱਚ ਬੋਲੀ, "ਚੁੱਲ੍ਹੇ 'ਚ ਪਵੇ, ਮੈਥੋਂ ਨਹੀਂ ਇਹ ਹਨੂੰਮਾਨ ਚਾਲੀਸਾ ਲਿਖੀਦਾ, ਦੁਰ ਫਿੱਟੇ ਮੂੰਹ।" ਉਸ ਨੂੰ ਬਾਹੋਂ ਫੜ ਕੇ ਝਟਕੇ ਨਾਲ ਮੁੜ ਬਿਠਾਉਂਦੀ ਹੋਈ ਸੱਤਿਆ ਘੂਰਦੀ, "ਚੰਦਰੀਏ, ਜ਼ਬਾਨ ਸੰਭਾਲ ਕੇ, ਵਛੇਰੀ ਜਿੱਡਾ ਬੁੱਤ ਹੋ ਗਿਆ ਏਂ, ਕੌਣ ਨੀ ਚੱਜ ਮੂਲ ਨਾ ਆਇਆ ਤੈਨੂੰ? ਏਦਾਂ ਵੱਧ-ਸ਼ਗਨੀਆਂ ਗੱਲਾਂ ਕਰੀਦੀਆਂ ਨੇ, ਦੁੱਧ ਚੁੰਘਦੀ ਬਾਲੜੀ ਤਾਂ ਨਹੀਂ ਤੂੰ, ਗਿੱਠ ਵਾਰ ਆਉਣ ਡਿਆ ਹੋਇਆ ਏ, ਖੜੋਤੀ ਦਾ ਸਿਰ ਛੱਤ ਨੂੰ ਛੂੰਹਦਾ ਏ, ਤੇਰੀਆਂ ਉਮਰ ਦੀਆਂ ਤਾਂ ਨਿਆਣੇ ਖਿਡਾਣ ਡਈਆਂ ਹੋਈਆਂ ਨੇ ਚੁੜੇਲੇ, ਉੱਤੋਂ ਅੱਗ ਲੱਗੀ ਹੋਈ ਐ ਸਮੇਂ ਨੂੰ। ਹਿਮਾਂਤਰਾਂ ਗਰੀਬਾਂ ਲਈ ਮੁੰਡੇ ਕਿਹੜਾ ਮੁੰਡੇ ਕਿਹੜਾ ਲੱਭਦੇ ਪਏ ਨੇ, ਮੁੰਡੇ ਵਾਲਿਆਂ ਦੇ ਟਿੰਗਾਰ ਹੀ ਨਹੀਂ ਟਿੰਗਾਰ ਹੀ ਨਹੀਂ ਪਾਏ ਜਾਂਦੇ, ਇਹ ਤਾਂ ਭਗਵਾਨ ਨੇ ਨੇੜਿਓਂ ਹੋ ਕੇ ਸੁਣ ਲਈ ਕਿ ਐਡਾ ਚੰਗਾ ਮੁੰਡਾ ਲੱਭ ਪਿਆ।" ਬਥੇਰਾ ਰੋਕਿਆ ਰਾਣੋ ਨੇ ਆਪਣੇ ਆਪ ਨੂੰ, ਪਰ ਛੇਕੜ ਉਸ ਦੇ ਮੂੰਹੋਂ ਨਿਕਲ ਹੀ ਗਿਆ, "ਮੈਂ ਕੋਈ ਨਹੀਂ ਹਜੇ ਵਿਆਹ ਕਰਵਾਉਣ ਡਈ ਬੇਬੇ, ਐਵੇਂ ਨਾ ਪਈ ਹਵਾਈ ਕਿਲ੍ਹੇ ਉਸਾਰ।" "ਕੀ ਕਿਹਾ ਈ?" ਜਿਵੇਂ ਧੀ ਨੇ ਉਸ ਦੇ ਸੀਨੇ 'ਤੇ ਘਸੁੰਨ ਮਾਰ ਦਿੱਤਾ ਹੋਵੇ। "ਅਕਲ ਤੇ ਨਹੀਂ ਮਾਰੀ ਗਈ ਤੇਰੀ? ਮਤੇ ਹੋਰ ਚੰਨ ਚਾੜ੍ਹ ਧਰਦੀ ਹੋਵੇਂ ਸਾਡੇ ਜੋਗਾ। ਅੱਗੇ ਹੀ ਕਿਹੜਾ ਸੁਖੀ ਐਂ, ਆਖੇਂ ਮੈਂ ਨਹੀਂ ਵਿਆਹ ਕਰਾਉਣਾ। ਵਿਆਹ ਨਹੀਂਓਂ ਕਰਾਉਣਾ ਤਾਂ ਹੋਰ ਸਾਰੀ ਉਮਰ ਮਾਪਿਆਂ ਦੇ ਬੂਹੇ 'ਤੇ ਧਰਨਾ ਮਾਰੀ ਰੱਖਣਾ ਈ? ਕਿਹੜੀ ਚੰਦਰੀ ਨੇ ਇਹ ਪੁੱਠੀ ਪੱਟੀ ਪੜ੍ਹਾ ਦਿੱਤੀ ਐ ਤੈਨੂੰ?" ਰਾਣੋ ਨੇ ਜਦ ਵੇਖਿਆ ਕਿ ਮਾਮਲਾ ਵਧੀ ਜਾ ਰਿਹਾ ਤਾਂ ਉਸ ਨੇ ਇੱਕੋ ਛਲਾਂਗ ਮਾਰ ਕੇ ਉੱਥੋਂ ਭੱਜਣ ਦੀ ਕੀਤੀ। ਮਗਰੋਂ ਉਸ ਨੂੰ ਆਵਾਜ਼ਾਂ 'ਤੇ ਆਵਾਜ਼ਾਂ ਪਈ ਮਾਰ ਪਈ ਗਈਆਂ, ਪਰ ਉਸ ਨੇ ਜਿਵੇਂ ਸੁਣੀਆਂ ਹੀ ਨਹੀਂ। ਤੌਰ-ਬਤੌਰੀ ਤੋਂ ਨਿੰਮੋਝਾਣੀ ਹੋਈ ਸੱਤਿਆ ਸੋਚ ਰਹੀ ਸੀ, "ਇਸ ਨੂੰ ਕੀ ਵਗ ਗਈਆਂ ਚੰਗੀ ਭਲੀ ਨੂੰ, ਅੱਗੇ ਤਾਂ ਕਦੇ ਪਿੱਛੇ ਅੱਗੇ ਨਾ ਕਦੀ ਪਿੱਛੇ। ਕਿਤੇ ਕੁਝ ਤੇ ਕਿਤੇ ਕੋਈ ਅਨਰਥ ਤਾਂ ਨਹੀਂ ਟੁੱਟਣ ਵਾਲਾ ਸਾਡੇ ਘਰ ਉੱਤੇ।" ਜਦ ਬਰੋਲੇ ਵਾਂਗ ਉੱਡਦੀ ਰਾਣੋ ਮੁੜ ਉਸ ਕਮਰੇ ਵਿੱਚ ਜਾ ਵੜੀ ਤਾਂ ਸੱਤਿਆ ਨਾ ਤਾਂ ਆਪਣੇ ਥਾਂ ਤੋਂ ਹਿੱਲੀ ਤੇ ਨਾ ਹੀ ਮੁੜ ਕੇ ਧੀ ਨੂੰ ਕੁਝ ਕਹਿਣ ਦਾ ਉਸ ਨੂੰ ਹੀਆ ਪਿਆ। ਪਰ ਮਾਮਲਾ ਵੀ ਤਾਂ ਐਸਾ ਨਹੀਂ ਸੀ ਜਿਸ ਨੂੰ ਆਇਆ-ਗਿਆ ਕਰ ਦਿੱਤਾ ਜਾਵੇ। ਕੀਕਣ ਉਹ ਬਰਦਾਸ਼ਤ ਕਰ ਸਕਦੀ ਸੀ ਕਿ ਉਸ ਦੇ ਸੁਹਾਗ ਦਾ ਸੁਹਾਗ ਦਾ ਬੂਹਾ ਖੁੱਲ੍ਹਦਾ-ਖੁੱਲ੍ਹਦਾ ਫਿਰ ਮੁੜ ਗਿਆ, ਮੁੜ ਬੰਦ ਹੋ ਗਿਆ। ਛੇਕੜ ਉਹ ਇਸ ਸਿੱਟੇ 'ਤੇ ਪਹੁੰਚੀ ਕਿ ਇਸ ਕੰਮ ਨੂੰ ਰਾਣੋ ਦੇ ਪਾਪਾ ਜੀ ਉੱਤੇ ਹੀ ਛੱਡਿਆ ਜਾਵੇ। ਉਸ ਨੂੰ ਪਤਾ ਸੀ ਕਿ ਪਿਓ-ਧੀ ਦੀ ਇੱਕੋ ਮਿੱਜ਼ਾ ਹੈ ਤੇ ਪਿਓ ਦਾ ਆਖਿਆ ਰਾਣੋ ਕਦੀ ਨਹੀਂ ਮੋੜ ਸਕਦੀ। ਧੀ ਉੱਤੇ ਅੱਜ ਉਸ ਦਾ ਡਾਢਾ ਹਰਖ ਆ ਰਿਹਾ ਸੀ, ਜਦਕਿ ਇਸ ਤੋਂ ਪਹਿਲਾਂ ਕਦੀ ਵੀ ਰਾਣੋ ਏਡੀ ਬੇਲਿਹਾਜ਼ੀ ਨਾਲ ਪੇਸ਼ ਨਹੀਂ ਸੀ ਆਈ। ਪਰ ਜੁਆਨ ਜਹਾਨ ਜੁਆਨ ਜਹਾਨ ਕੁੜੀ ਨੂੰ ਉਹ ਕਹਿੰਦੀ ਵੀ ਕੀ? ਦਿਲ ਮਸੋਸ ਕੇ ਰਹਿ ਗਈ। ਪਰ ਮਾਮਲਾ ਵੀ ਤਾਂ ਕੋਈ ਨਿੱਕਾ-ਮੋਟਾ ਨਹੀਂ ਸੀ। ਸਵਾਰੇ ਜਦ ਰੱਬ ਦਿਆਲ ਹੋ ਉੱਠਿਆ ਹੈ, ਤਦ ਭਾਗ ਦੇ ਦੇਵਤਾ ਨੇ ਆਪ ਆ ਕੇ ਉਸ ਨੂੰ ਉਸ ਦਾ ਕੁੰਡਾ ਖੜਕਾਇਆ ਤੇ ਕੀਕਣ ਉਹ ਇਸ ਤੋਂ ਮੂੰਹ ਮੋੜ ਲਵੇ। ਛੇਕੜ ਸੱਤਿਆ ਗੁਆਂਢੀਆਂ ਵੱਲ ਭੱਜੀ ਗਈ ਤੇ ਉਸ ਉਹਨਾਂ ਦੀ ਕੁੜੀ ਪਾਸੋਂ ਚਿੱਠੀ ਲਿਖਾ ਕੇ ਉਸ ਨੇ ਪਤੀ ਨੂੰ ਪਾ ਦਿੱਤੀ। ਧੰਨਵਾਦ।